ਕਿ ਸਾਡੇ ਮੰਦਰਾਂ ਵੱਲ ਦੇਖਣ ਲੱਗ ਗਏ ਇਹ ਖਾਲਿਸਤਾਨੀ। ਕਿੱਥੇ ਤਾਂ ਮੰਗਦੇ ਸੀ ਹਿੰਦੁਸਤਾਨ ਚੋਂ punjab ਨੂੰ ਅੱਡ ਕਰਕੇ ਅਸੀਂ khalistan ਬਣਾਉਣਾ, ਹੁਣ ਇਹ ਸਾਡੇ ਮੰਦਰਾਂ ਵੱਲ ਦੇਖਣਗੇ। ਜਦੋਂ ਮਰਜ਼ੀ ਜਿੱਥੇ ਮਰਜ਼ੀ ਟਾਈਮ ਪਾ ਕੇ ਆ ਜਾਣ, ਪਰ ਸਾਡੇ ਮੰਦਰਾਂ ਵੱਲ ਦੇਖਣਾ ਬੰਦ ਕਰ ਦੇਣ, ਅੱਖਾਂ ਕੱਢ ਦਾਂਗੇ ਇਹਨਾਂ ਦੀਆਂ ਅੱਖਾਂ।
ਰੋਜ਼ ਦਿਹਾੜੀ ਦੇਖੋ ਕਿੱਥੇ ਗੋਲੀਆਂ, ਕਦੀ hindu ਨੇਤਾ ਟਾਰਗੇਟ ਤੇ, ਕਦੀ ਸਾਡੇ ਕਲਾਕਾਰ ਟਾਰਗੇਟ ਤੇ। ਠੀਕ ਹੈ, ਇਹ ਕੀ ਹੋ ਰਿਹਾ? ਮਾਨ ਸਾਹਿਬ ਧਿਆਨ ਦਿਓ, ਮੈਂ ਪੀਐਮ ਸਾਹਿਬ ਨੂੰ ਵੀ ਕਹਿੰਦਾ ਸਾਡੇ punjab ਵੱਲ ਤਾਂ ਧਿਆਨ ਦਿਓ।
ਹਰ ਧਰਮ ਦਾ ਕਰਦੇ ਆਂ ਸਤਿਕਾਰ ਅਸੀਂ, ਕਿਹਨੇ ਮੰਦਰਾਂ ਵੱਲ ਦੇਖਿਆ ਜਰਾ ਦੱਸੀਂ। ਇਹ ਗੰਦੀਆਂ ਹਰਕਤਾਂ ਸਾਲਿਆ ਦੱਲੇ ਕਰਦੇ ਆ ਤੇ ਕੁੱਤੇ ਦੀ ਮੌਤੇ ਮਰਦੇ ਆ। ਤੂੰ ਟਾਈਮ ਪਾਉਣ ਦੀਆਂ ਗੱਲਾਂ ਕਰਦਾ, ਸਾਲਿਆ ਬਾਹ ਪਾ ਦਿਆਂਗੇ। ਇਹ punjab ਆ punjab, ਪੁੱਤ ਚੀਕਾਂ ਮਰਾ ਦਿਆਂਗੇ।
ਇਹ punjab ਹੈ punjab, ਚੀਕਾਂ ਮਰਵਾ ਦਿਆਂਗੇ, ਪੈਰਾਂ ਥੱਲੇ ਅੱਗ ਮਚਾ।